ਲੋ ਜੀ, ਇੱਕ ਬੜੀ ਵਧੀਆ ਭਰਤੀ ਆ ਗਈ ਹੈ D G N C C, Directorate General National Cadet Corps ਵੱਲੋਂ, ਜਿਹਨੂੰ ਕਿ ਅਸੀਂ ਐਨ ਸੀ ਸੀ ਦੇ ਨਾਮ ਤੋਂ ਜਾਣਦੇ ਹਾਂ। ਐਨ ਸੀ ਸੀ ਵਾਲਿਆਂ ਨੇ ਇੱਕ ਬੜੀ ਵਧੀਆ ਭਰਤੀ ਕੱਢੀ ਹੈ, ਜਿਹਦੇ ਵਿੱਚ ਕਿ ਸੈਲਰੀ ਜਿਹੜੀ ਹੈ ਪੰਤਾਲੀ ਹਜ਼ਾਰ ਤੱਕ ਦਿੱਤੀ ਜਾਏਗੀ ਤੇ ਤਿੰਨ ਪਰਸੈਂਟ ਐਨੂਅਲ ਇੰਕਰੀਮੈਂਟ ਵੀ ਹੋਏਗਾ, ਮਤਲਬ ਤੁਹਾਡੀ ਜਿਹੜੀ ਤਨਖਾਹ ਹੈ ਉਹ ਵੀ ਵੱਧਦੀ ਜਾਏਗੀ। ਇਸ ਵੀਡੀਓ ਨੂੰ ਅੱਗੇ ਵੀ ਜ਼ਰੂਰ ਸ਼ੇਅਰ ਕਰ ਦਿਓ, ਜਿੰਨੇ ਵੀ ਤੁਹਾਡੇ ਗਰੁੱਪਸ ਨੇ ਜਾਂ ਕੋਈ ਫਰੈਂਡਸ ਨੇ, ਉਹਨਾਂ ਨਾਲ ਵੀ ਸ਼ੇਅਰ ਕਰ ਦਿਓ ਤਾਂ ਕਿ ਕਿਸੇ ਦੇ ਕੰਮ ਆ ਸਕੇ। ਤੇ ਜੋ ਇਸ ਚੈਨਲ ਤੇ ਨਵੇਂ ਆਏ ਨੇ, ਪਹਿਲਾਂ ਚੈਨਲ ਨੂੰ ਜਲਦੀ ਤੋਂ ਜਲਦੀ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਿਓ ਤਾਂ ਕਿ ਜਦੋਂ ਵੀ ਮੈਂ ਕੋਈ ਵੀਡੀਓ ਅਪਲੋਡ ਕਰਾਂ, ਤੁਹਾਨੂੰ ਉਹਦਾ ਨੋਟੀਫਿਕੇਸ਼ਨ ਜਲਦੀ ਮਿਲ ਸਕੇ। ਇਸ ਭਰਤੀ ਲਈ ਕੁੱਲ ਟੋਟਲ ਤਿੰਨ ਸੌ ਉਣੰਜਾ ਵੈਕੈਂਸੀਆਂ ਨਿਕਲੀਆਂ ਨੇ, ਤਿੰਨ ਸੌ ਉਣੰਜਾ ਸੀਟਾਂ ਨੇ ਤੇ ਪੰਜ ਸਟੇਟਾਂ ਵਿੱਚ ਨਿਕਲੀ ਹੋਈ ਹੈ: ਬਿਹਾਰ, ਝਾਰਖੰਡ, ਯੂਪੀ, ਪੰਜਾਬ, ਹਰਿਆਣਾ, ਹਿਮਾਚਲ ਪ੍ਰਦੇਸ਼, ਚੰਡੀਗੜ੍ਹ, ਨਾਰਥ ਈਸਟ ਰੀਜਨ, ਮਹਾਰਾਸ਼ਟਰ। ਇਹਨਾਂ ਸਟੇਟਾਂ ਦੇ ਵਿੱਚ ਇਹ ਭਰਤੀ ਨਿਕਲੀ ਹੋਈ ਹੈ ਤੇ ਜੋ ਵੀ ਜਿਸ ਸਟੇਸ਼ਨ ਸਟੇਟ ਤੋਂ ਅਪਲਾਈ ਕਰ ਰਿਹਾ, ਉਹਨੂੰ ਉਸ ਸਟੇਟ ਦੀ ਲੋਕਲ ਲੈਂਗੁਏਜ ਆਉਣੀ ਚਾਹੀਦੀ ਹੈ। ਅਗਰ ਮੰਨ ਲਓ ਤੁਸੀਂ ਪੰਜਾਬ, ਹਰਿਆਣਾ ਜਾਂ ਚੰਡੀਗੜ੍ਹ ਐਚਪੀ ਤੋਂ ਕਰ ਰਹੇ ਹੋ ਤੇ ਤੁਹਾਨੂੰ ਪੰਜਾਬੀ ਜਾਂ ਹਿੰਦੀ ਇਹ ਲਾਜ਼ਮੀ ਆਉਣੀ ਚਾਹੀਦੀ ਹੈ। ਇਸ ਭਰਤੀ ਲਈ ਕੋਈ ਐਗਜ਼ਾਮ ਨਹੀਂ ਹੈ। ਸਿਰਫ ਤੁਸੀਂ ਕੀ ਕਰਨੇ ਹੈ, ਆਪਣੇ ਜਿਹੜੇ ਡਾਕੂਮੈਂਟਸ ਹੈ, ਮੈਂ ਤੁਹਾਨੂੰ ਡਾਕੂਮੈਂਟ ਲਿਸਟ ਦੱਸ ਦਾਂਗੀ, ਤੁਸੀਂ ਉਹ ਡਾਕੂਮੈਂਟਸ ਲਿਸਟ ਦੀ ਪੀਡੀਐਫ ਬਣਾ ਕੇ ਤੁਸੀਂ ਈਮੇਲ ਦੇ ਉੱਤੇ ਸਿਰਫ ਮੇਲ ਕਰਨੀ ਹੈ। ਤੁਹਾਨੂੰ ਇੱਕ ਈਮੇਲ ਦੇ ਦਿੱਤੀ ਜਾਏਗੀ। ਤੁਹਾਨੂੰ ਮੈਂ ਕੰਟੈਕਟ ਨੰਬਰ ਮੈਂਸ਼ਨ ਕਰ ਦਾਂਗੀ। ਤੁਸੀਂ ਉੱਥੇ ਕੋਈ ਵੀ ਤੁਹਾਡੀ ਕੋਈ ਪ੍ਰੋਬਲਮਸ ਹੈ, ਕੋਈ ਕੁਐਰੀਜ਼ ਹੈ, ਕੋਈ ਤੁਸੀਂ ਕੀ ਕੋਈ ਡਿਸਕਸ਼ਨ ਚਾਹੁੰਦੇ ਹੋ, ਤੁਸੀਂ ਉਸ ਕੰਟੈਕਟ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਉਹਨਾਂ ਨੂੰ ਕੰਟੈਕਟ ਕਰ ਸਕਦੇ ਹੋ। ਤੁਹਾਨੂੰ ਮੇਲ ਦੇ ਦਿੱਤੀ ਜਾਏਗੀ ਜਿੱਥੇ ਤੁਸੀਂ ਆਪਣੀ ਪੀਡੀਐਫ ਵਗੈਰਾ ਤੁਸੀਂ ਉਹਨਾਂ ਨੂੰ ਮੇਲ ਕਰਨੀ ਹੈ। ਤੇ ਇਹ ਜਿਹੜੀ ਮੇਲ, ਜਿਹੜੇ ਤੁਸੀਂ ਡਾਕੂਮੈਂਟ ਮੇਲ ਕਰਨੇ ਨੇ, ਇਹਨਾਂ ਦੇ ਮੇਲ ਕਰਨ ਦੀ ਜਿਹੜੀ ਲਾਸਟ ਡੇਟ ਹੈ ਉਹ ਵੀਹ ਅਕਤੂਬਰ ਤੱਕ ਹੈ। ਤੁਸੀਂ ਵੀਹ ਅਕਤੂਬਰ ਤੱਕ ਆਪਣੇ ਜਿਹੜੇ ਵੀ ਡਾਕੂਮੈਂਟਸ ਨੇ ਤੁਹਾਡੇ, ਉਹਦੀ ਪੀਡੀਐਫ ਬਣਾ ਕੇ ਉਹਨਾਂ ਨੂੰ ਮੇਲ ਕਰ ਸਕਦੇ ਹੋ। ਬਾਈ ਪੋਸਟ ਤੁਹਾਨੂੰ ਐਡਰੈਸ ਦੇ ਦਿੱਤਾ ਜਾਏਗਾ, ਤੁਸੀਂ ਬਾਈ ਪੋਸਟ ਭੇਜ ਸਕਦੇ ਹੋ ਤੇ ਜਾਂ ਤੁਸੀਂ ਆਨਲਾਈਨ ਫਿਲ ਕਰ ਸਕਦੇ ਹੋ। ਆਨਲਾਈਨ ਵੀ ਫਿਲ ਹੋਏਗਾ। ਮੈਂ ਤੁਹਾਨੂੰ ਲਿੰਕ ਭੇਜ ਦਾਂਗੀ ਸਾਈਟ ਦਾ, ਤੁਸੀਂ ਉੱਥੋਂ ਜਾ ਕੇ ਆਨਲਾਈਨ ਵੀ ਅਪਲਾਈ ਕਰ ਸਕਦੇ ਹੋ। ਪਰ ਯਾਦ ਰੱਖਿਓ, ਇਹ ਸਾਰੇ ਵੀਹ ਅਕਤੂਬਰ ਤੋਂ ਪਹਿਲਾਂ ਪਹਿਲਾਂ ਹੋਣਾ ਚਾਹੀਦਾ ਹੈ। ਜਿਹੜੀ ਭਰਤੀ ਹੈ ਕੱਢੀ ਗਈ ਹੈ ਤਿੰਨ ਸੌ ਉਣੰਜਾ ਵੈਕੈਂਸੀਆਂ ਦੀ, ਇਹ ਸਿਰਫ ਐਕਸ ਸਰਵਿਸਮੈਨ ਲਈ ਹੈ। ਉਹਨਾਂ ਨੇ ਸਿਰਫ ਐਕਸ ਸਰਵਿਸਮੈਨ ਹਾਇਰ ਕਰਨੇ ਨੇ, ਦੂਸਰੇ ਕੈਂਡੀਡੇਟ ਇਹਨਾਂ ਭਰਤੀਆਂ ਲਈ ਅਪਲਾਈ ਨਹੀਂ ਕਰ ਸਕਦੇ। ਸਿਰਫ ਜਿਹੜੇ ਐਕਸ ਸਰਵਿਸਮੈਨ ਨੇ, ਸਾਬਕਾ ਫੌਜੀ ਨੇ, ਉਹਨਾਂ ਲਈ ਇਹ ਭਰਤੀ ਹੈ। ਸਾਬਕਾ ਫੌਜੀ ਉਹਨਾਂ ਨੇ ਹਾਇਰ ਕਰਨੇ ਨੇ ਤੇ ਇੱਕ ਉਹਨਾਂ ਨੂੰ ਬੜੀ ਵਧੀਆ ਸੈਲਰੀ ਪੈਕੇਜ ਦਿੱਤਾ ਜਾਂਦਾ ਹੈ, ਜੋ ਉਹਨਾਂ ਦੀ ਕੈਟਾਗਰੀ ਦੇ ਅਕੋਰਡਿੰਗ ਹੋਏਗਾ। ਉਹ ਮੈਂ ਤੁਹਾਨੂੰ ਹੁਣੇ ਦੱਸ ਦਾਂਗੀ, ਮੈਂਸ਼ਨ ਕਰ ਦਾਂਗੀ। ਇਸ ਭਰਤੀ ਲਈ ਜਿਹੜੀ ਐਪਲੀਕੇਸ਼ਨ ਫੀਸ ਹੈ ਉਹ ਜ਼ੀਰੋ ਲੱਗੇਗੀ, ਮਤਲਬ ਤੁਹਾਡੀ ਕੋਈ ਐਪਲੀਕੇਸ਼ਨ ਫੀਸ ਨਹੀਂ ਹੈ। ਤੁਸੀਂ ਸਿਰਫ ਆਪਣੇ ਡਾਕੂਮੈਂਟਸ ਦੀ ਪੀਡੀਐਫ ਬਣਾ ਕੇ ਉਹਨੂੰ ਤੁਸੀਂ ਮੇਲ ਕਰਨਾ ਤੇ ਉਹ ਪੰਜ ਐਮ ਬੀ ਤੋਂ ਘੱਟ ਹੋਣੀ ਚਾਹੀਦੀ ਹੈ ਜਾਂ ਤੁਹਾਨੂੰ ਐਡਰੈਸ ਦੇ ਦਿੱਤਾ ਜਾਏਗਾ, ਤੁਸੀਂ ਉੱਥੇ ਪੋਸਟ ਕਰਨਾ ਹੈ। ਸਕਰੀਨ ਦੇ ਉੱਤੇ ਈਮੇਲ ਆ ਰਹੀ ਹੈ ਜਿੱਥੇ ਤੁਸੀਂ ਆਪਣੇ ਜਿੰਨੇ ਵੀ ਤੁਹਾਡੇ ਡਾਕੂਮੈਂਟਸ ਨੇ, ਮੈਂ ਡਾਕੂਮੈਂਟ ਲਿਸਟ ਹੁਣੇ ਦੱਸਦੀ ਹਾਂ ਤੁਹਾਨੂੰ, ਉਹਨਾਂ ਦੀ ਪੀਡੀਐਫ ਬਣਾ ਕੇ ਤੁਸੀਂ ਪੰਜ ਐਮ ਬੀ ਤੋਂ ਘੱਟ ਰੱਖ ਕੇ ਤੁਸੀਂ ਸਿਰਫ ਉਹਨਾਂ ਨੂੰ ਮੇਲ ਕਰਨਾ ਹੈ।
ਤੇ ਇਹਦੇ ਨਾਲ ਫਾਰਮਸ ਆਉਣਗੇ, ਤਿੰਨ ਫਾਰਮ ਨੇ। ਇੱਕ ਜਿਹੜਾ ਤੁਹਾਡਾ ਅਨੈਕਸਰ ਇੱਕ ਵਨ ਹੋਏਗਾ, ਅਨੈਕਸਰ ਟੂ ਹੋਏਗਾ ਤੇ ਤੀਸਰਾ ਅਨੈਕਸਰ ਥ੍ਰੀ ਹੈ, ਜਿਹਦੇ ਵਿੱਚ ਤੁਹਾਨੂੰ ਡੈਕਲੇਰੇਸ਼ਨ ਹੋਏਗੀ, ਡੈਕਲੇਰੇਸ਼ਨ ਫਾਰਮ ਹੈ ਉਹ। ਤੁਸੀਂ ਇਹ ਤਿੰਨ ਫਾਰਮਸ ਨੂੰ ਫਿਲ ਕਰਕੇ ਤੁਸੀਂ ਇਹ ਆਪਣੇ ਨਾਲ ਇਹਦੇ ਡਾਕੂਮੈਂਟ ਲਗਾ ਕੇ ਇਹਨਾਂ ਨੂੰ ਮੇਲ ਕਰਨਾ ਹੈ। ਤੇ ਤੁਸੀਂ ਬਾਈ ਪੋਸਟ ਵੀ ਭੇਜ ਸਕਦੇ ਹੋ, ਲੇਕਿਨ ਬਾਈ ਪੋਸਟ ਟਾਈਮ ਲੱਗੇਗਾ, ਇਸ ਕਰਕੇ ਤੁਸੀਂ ਸਿੱਧੀ ਮੇਲ ਕਰ ਦਿਓ ਇਹਨਾਂ ਨੂੰ। ਸਕਰੀਨ ਦੇ ਉੱਪਰ ਤੁਹਾਨੂੰ ਮੇਲ ਐਡਰੈਸ ਆ ਰਿਹਾ, ਜਿੱਥੇ ਤੁਸੀਂ ਮੇਲ ਕਰਨੇ ਨੇ ਡਾਕੂਮੈਂਟਸ। ਤੇ ਇਹਦੇ ਵਿੱਚ ਤੁਸੀਂ ਕੀ ਕੀ ਲਗਾਓਗੇ ਡਾਕੂਮੈਂਟਸ ਦੇ ਨਾਲ ਨਾਲ? ਇਹਦੇ ਨਾਲ ਤੁਸੀਂ ਇੱਕ ਫਾਰਮ ਲਗਾਓਗੇ, ਐਨੈਕਸਰ ਵਨ ਜਿਹੜਾ ਫਾਰਮ ਹੈ, ਉਹ ਤੁਸੀਂ ਫਾਰਮ ਫਿਲ ਕਰੋਗੇ। ਜਿਹੜੇ ਤੇ ਮੇਰੇ ਨਾਲ ਜੁੜੇ ਹੋਏ ਨੇ, ਉਹਨਾਂ ਨੂੰ ਮੈਂ ਭੇਜ ਦਾਂਗੀ, WhatsApp through ਤੁਹਾਨੂੰ ਭੇਜ ਦਾਂਗੀ ਮੈਂ। ਤੁਸੀਂ ਉਹ ਫਾਰਮ ਫਿਲ ਕਰਨਾ। ਫਿਰ ਉਸ ਤੋਂ ਬਾਅਦ ਤਿੰਨ ਫਾਰਮ ਨੇ ਆ, ਤਿੰਨੋਂ ਤੁਸੀਂ ਫਾਰਮ ਫਿਲ ਕਰਕੇ ਇਹਦੇ ਨਾਲ ਤੁਸੀਂ ਆਪਣੇ ਸੈਲਫ ਅਟੈਸਟਡ ਤੁਹਾਡੀ ਆਧਾਰ ਕਾਰਡ ਦੀ ਕਾਪੀ ਲੱਗੇਗੀ। ਤੁਸੀਂ ਆਧਾਰ ਕਾਰਡ ਆਪਣਾ ਸੈਲਫ ਅਟੈਸਟਡ ਕਰੋਗੇ, ਖੁਦ ਉਹਨੂੰ ਅਟੈਸਟ ਕਰੋਗੇ, ਮਤਲਬ ਖੁਦ ਤੁਸੀਂ ਆਪਣੇ ਸਿਗਨੇਚਰ ਕਰਕੇ ਆਧਾਰ ਕਾਰਡ 'ਤੇ ਉਹ ਲਗਾਉਣੇ ਆ। ਦੂਸਰੇ ਤੁਸੀਂ ਅਟੈਸਟਡ ਜਿਹੜੀ ਪਰਮਾਨੈਂਟ ਤੁਹਾਡਾ ਐਡਰੈਸ ਪ੍ਰੂਫ ਹੋਏਗਾ, ਉਹਦਾ ਕੋਈ ਜੋ ਵੀ ਤੁਹਾਡੇ ਘਰ ਦਾ ਪ੍ਰੂਫ ਹੈ, ਤੁਹਾਡਾ ਰੈਜ਼ੀਡੈਂਸ ਪ੍ਰੂਫ ਹੈ, ਉਹ ਤੁਸੀਂ ਨਾਲ ਲਗਾਓਗੇ। ਉਸ ਤੋਂ ਅੱਗੇ ਤੁਸੀਂ ਆਪਣੀ ਪੈਨਸ਼ਨ ਦੀ ਜਿਹੜੀ ਪੇਮੈਂਟ ਆਰਡਰ ਹੈ ਜਾਂ ਪੀ ਪੀ ਓ, ਪੀ ਪੀ ਓ ਦੀ ਕਾਪੀ ਲੱਗੇਗੀ, ਤੁਹਾਡਾ ਕਰੈਕਟਰ ਸਰਟੀਫਿਕੇਟ ਦੀ ਕਾਪੀ ਲੱਗੇਗੀ ਇੱਕ। ਫਿਰ ਇੱਕ ਅੱਗੇ ਤੁਹਾਡਾ ਜਿਹੜਾ ਤੁਸੀਂ ਕੋਈ ਵੀ ਜੋ ਆਰਮੀ 'ਚ ਜਾਂ ਸਿਵਲ ਦੇ ਵਿੱਚ ਕੋਈ ਵੀ ਕੋਰਸ ਕੀਤਾ ਹੋਇਆ, ਅਗਰ ਕੀਤਾ ਹੈ ਤੇ ਉਹ ਲਗਾ ਦਿਓ, ਅਗਰ ਨਹੀਂ ਲਗ ਕੀਤਾ ਹੋਇਆ ਤਾਂ ਕੋਈ ਗੱਲ ਨਹੀਂ। ਤੇ ਫਿਰ ਤੁਸੀਂ ਇੱਕ ਆਪਣਾ ਜਿਹੜਾ ਮੈਡੀਕਲ ਫਿਟਨੈਸ ਸਰਟੀਫਿਕੇਟ ਮਿਲਦਾ ਤੁਹਾਨੂੰ ਜਦੋਂ ਤੁਸੀਂ ਡਿਸਚਾਰਜ ਹੁੰਦੇ ਹੋ, ਉਸ ਟਾਈਮ ਤੁਹਾਨੂੰ ਜਿਹੜਾ ਮੈਡੀਕਲ ਸਰਟੀਫਿਕੇਟ ਮਿਲਿਆ ਹੋਇਆ ਫਿਟਨੈਸ ਦਾ, ਉਹ ਤੁਹਾਡਾ ਪ੍ਰੂਫ ਲੱਗੇਗਾ ਨਾਲ। ਤੇ ਇੱਕ ਤੁਸੀਂ ਮੈਡੀਕਲ ਸਰਟੀਫਿਕੇਟ ਹੋਰ ਲਗਾਓਗੇ ਆਪਣਾ, ਹੁਣ ਪ੍ਰੈਜ਼ੈਂਟ ਦਾ ਲਗਾਓਗੇ। ਇੱਕ ਤਾਂ ਤੁਹਾਡਾ ਡਿਸਚਾਰਜ ਟਾਈਮ 'ਤੇ ਜਿਹੜਾ ਮਿਲਿਆ ਤੁਹਾਨੂੰ, ਉਹ ਲਗਾਓਗੇ। ਇੱਕ ਤੁਸੀਂ ਪ੍ਰੈਜ਼ੈਂਟ ਦਾ ਫਿਟਨੈਸ ਦਾ ਬਣਾਓਗੇ ਸਿਵਲ ਸਰਜਨ ਕੋਲੋਂ, ਕੋਈ ਵੀ ਸਿਵਲ ਸਰਜਨ ਆ, ਉਹਦੇ ਕੋਲੋਂ ਮੈਡੀਕਲ ਸਰਟੀਫਿਕੇਟ ਬਣਾ ਲਿਓ ਆਪਣਾ। ਇੱਕ ਤੁਹਾਡਾ ਉਹ ਲੱਗੇਗਾ, ਉਹਦੀ ਕਾਪੀ ਲੱਗੇਗੀ। ਤੇ ਇੱਕ ਤੁਹਾਨੂੰ ਅਗਰ ਤੁਹਾਡੇ ਕੋਲ ਕੋਈ ਓਨਰਸ ਹੈ, ਕੋਈ ਅਵਾਰਡਸ ਹੈ, ਤੁਹਾਨੂੰ ਕਿਸੇ ਇਨਾਮਾਂ ਦੇ ਕੋਈ ਸਰਟੀਫਿਕੇਟ ਮਿਲੇ ਨੇ, ਕੋਈ ਅਚੀਵਮੈਂਟ ਦਾ ਮਿਲਿਆ ਹੋਇਆ ਕਿਸੇ ਦਾ, ਉਹ ਸਰਟੀਫਿਕੇਟ ਲਗਾ ਦਿਓ। ਅਗਰ ਨਹੀਂ ਹੈ ਤੇ ਰਹਿਣ ਦਿਓ। ਤੇ ਇੱਕ ਤੁਸੀਂ ਆਪਣੀ ਕੀ ਲਗਾਓਗੇ? ਪਾਸਪੋਰਟ ਸਾਈਜ਼ ਫੋਟੋ ਲਗਾਓਗੇ। ਤੇ ਜਿਹੜੀ ਪੁਰਾਣੀ ਨਾ ਕੋਈ ਲਗਾਇਓ, ਲੇਟੈਸਟ ਹੋਣੀ ਚਾਹੀਦੀ ਹੈ ਤੇ ਪੰਜਾਹ ਕੇ ਬੀ ਤੋਂ ਘੱਟ ਹੋਣੀ ਚਾਹੀਦੀ ਹੈ। ਇਸ ਤੋਂ ਇਲਾਵਾ ਅਗਰ ਤੁਹਾਡੇ ਕੋਲ ਕੋਈ ਹੋਰ ਵੀ ਜਿੱਦਾਂ ਟ੍ਰੇਡਸ ਦੇ ਸਰਟੀਫਿਕੇਟਸ ਨੇ, ਕੋਈ ਵੈਪਨ ਸਰਟੀਫਿਕੇਟ ਹੈ ਤੁਹਾਡੇ ਕੋਲ, ਮੋਟਰ ਕੋਰਸ ਦਾ ਹੈ, ਕੋਈ ਡਰਿਲ ਕੋਰਸ ਹੈ, ਤੇ ਇਹੋ ਜਿਹੇ ਵੀ ਅਗਰ ਤੁਹਾਡੇ ਕੋਲ ਕੋਈ ਕੋਰਸ ਨੇ ਤੇ ਉਹਦੇ ਵੀ ਤੁਸੀਂ ਸਰਟੀਫਿਕੇਟ ਨਾਲ ਲਗਾ ਦਿਓ, ਇਹਨਾਂ ਤੁਹਾਨੂੰ ਪ੍ਰਾਇਓਰਟੀ ਮਿਲੇਗੀ। ਬਾਕੀ ਜੋ ਕੈਂਡੀਡੇਟ ਮੇਰੇ ਨਾਲ ਮੇਰੇ ਨਾਲ ਜੁੜੇ ਹੋਏ ਨੇ, ਮੇਰੇ WhatsApp group ਦੇ ਵਿੱਚ ਨੇ, ਉਹਨਾਂ ਨੂੰ ਮੈਂ ਇਹ ਫੋਰਮ ਭੇਜ ਦਾਂਗੀ, ਤੁਸੀਂ ਉੱਥੋਂ ਆਪਣੇ ਫੋਰਮ ਲੈ ਕੇ ਇਹਨਾਂ ਨੂੰ ਮੇਲ ਕਰ ਸਕਦੇ ਹੋ। ਬਾਕੀ ਜੋ ਕੈਂਡੀਡੇਟ ਮੇਰੇ ਨਾਲ ਜੁੜੇ ਨਹੀਂ ਆ, ਉਹਨਾਂ ਨੂੰ ਸਕਰੀਨ ਦੇ ਉੱਪਰ ਮੈਂ ਸਾਈਟ ਦੇ ਦਾਂਗੀ। ਸਾਈਟ ਆ ਰਹੀ ਹੈ, ਸਾਈਟ ਨੇਮ ਆਂਦਾ ਪਿਆ, ਤੁਸੀਂ ਉਹ ਸਾਈਟ ਦੇ ਉੱਪਰ ਕਲਿੱਕ ਕਰਕੇ ਉਹਨੂੰ you Google 'ਤੇ ਸਰਚ ਕਰਿਓ ਤੇ ਅੱਗੇ ਤੁਹਾਡੇ ਕੋਲ ਖੁੱਲ੍ਹ ਜਾਏਗੀ ਸਾਈਟ, ਤੇ ਉੱਥੋਂ ਤੁਸੀਂ ਇਹ ਜਿਹੜੇ ਡਾਕੂਮੈਂਟਸ ਨੇ, ਜਿਹੜੇ ਇਹ ਫੋਰਮਸ ਲੱਗਣੇ ਨੇ, ਅਨੈਕਸਸ ਲੱਗਣੇ ਨੇ ਨਾਲ, ਤਿੰਨ ਨੇ, ਤਿੰਨੋਂ ਤੁਸੀਂ ਉੱਥੋਂ ਡਾਊਨਲੋਡ ਕਰ ਲਿਓ। ਡਾਊਨਲੋਡ ਕਰਕੇ ਇਹਨਾਂ ਨੂੰ ਤੁਸੀਂ ਮੇਲ ਕਰਨਾ ਹੈ ਆਪਣੇ ਡਾਕੂਮੈਂਟਸ ਦੇ ਨਾਲ। ਹਾਂਜੀ, ਇੱਕ ਹੋਰ ਵਧੀਆ ਗੱਲ ਹੈ, ਜਿੱਥੇ ਤੁਹਾਨੂੰ ਇੰਨੀ ਵਧੀਆ ਸੈਲਰੀ ਮਿਲਦੀ ਪਈ ਹੈ ਇਸ ਜੋਬ ਦੇ ਵਿੱਚ, ਤੇ ਤੁਹਾਨੂੰ ਇਸ ਦੇ ਨਾਲ ਨਾਲ ਤੁਹਾਨੂੰ ਚੋਇਸ ਵੀ ਖੁਦ ਪੁੱਛੀ ਜਾਏਗੀ। ਤੁਹਾਨੂੰ ਚੋਇਸ ਪੁੱਛੀ ਜਾਏਗੀ ਕਿ ਤੁਸੀਂ ਕਿੱਥੇ ਪੋਸਟਿੰਗ ਲੈਣਾ ਚਾਹੁੰਦੇ ਹੋ। ਤੁਹਾਨੂੰ ਥ੍ਰੀ ਚੋਇਸ ਮਿਲਣਗੀਆਂ, ਥ੍ਰੀ ਚੋਇਸ ਹੋਣਗੀਆਂ। ਫਸਟ ਪ੍ਰਿਓਰਟੀ ਜਿੱਥੇ ਵੀ ਤੁਸੀਂ ਲੈਣਾ, ਪਹਿਲਾਂ ਉਸੇ ਜਗ੍ਹਾ ਨੂੰ ਦਿੱਤੀ ਜਾਏਗੀ। ਅਗਰ ਬਾਈ ਚਾਂਸ ਉੱਥੇ ਸੀਟ ਨਾ ਹੋਈ ਤੇ ਤੁਹਾਡੀ ਜਿਹੜੀ ਸੈਕਿੰਡ ਚੋਇਸ ਹੋਏਗੀ, ਜਿਹੜੀ ਤੁਸੀਂ ਸੈਕਿੰਡ ਕੋਈ ਵੀ ਸਿਲੈਕਸ਼ਨ ਕੀਤੀ ਹੋਏਗੀ ਸਟੇਟ ਦੀ, ਉੱਥੇ ਤੁਹਾਨੂੰ ਮਿਲੇਗੀ। ਅਤੇ ਸੋ ਜਿਹੜੀ ਪੋਸਟਿੰਗ ਵੀ ਹੈ, ਉਹ ਵੀ ਤੁਹਾਡੇ ਅਕੋਰਡਿੰਗ ਹੋਏਗੀ। ਅਤੇ ਇਹਦੇ ਵਿੱਚ ਜਿਹੜਾ ਫੋਰਮ ਜਿਹੜੇ ਤੁਸੀਂ ਫਿਲ ਕਰਨੇ ਆ, ਉਹਦੇ ਵਿੱਚ ਫਸਟ ਫੋਰਮ ਹੋਏਗਾ ਜਿਹ 'ਚ ਤੁਹਾਡੀ ਨੰਬਰ, ਜੋ ਵੀ ਤੁਹਾਡਾ ਆਰਮੀ ਨੰਬਰ ਹੋਏਗਾ, ਉਹ ਤੁਸੀਂ ਮੈਂਸ਼ਨ ਕਰਨਾ, ਰੈਂਕ ਕਰਨੀ ਹੈ, ਨੇਮ ਕਰਨੇ ਹੈ, ਯੂਨਿਟ ਤੁਹਾਡੀ ਆਏਗੀ, ਤੁਹਾਡਾ ਡੇਟ ਆਫ ਬਰਥ ਆ ਜਾਏਗਾ, ਰਿਟਾਇਰਮੈਂਟ ਡੇਟ ਆ ਜਾਏਗੀ। ਇੱਦਾਂ ਮਤਲਬ ਇਹੋ ਜਿਹੇ ਆਪਸ਼ਨ ਨੇ ਉਹਦੇ ਵਿੱਚ ਜੋ ਤੁਸੀਂ ਫਿਲ ਕਰਨੇ ਨੇ। ਮਤਲਬ ਸਾਰੀ ਡਿਟੇਲ ਹੋਏਗੀ, ਜੋ ਵੀ ਤੁਹਾਡਾ weight ਕਿੰਨਾ, ਹਾਈਟ ਕਿੰਨੀ ਆ, ਤੁਸੀਂ ਕਿਹੜੇ ਕਿਹੜੇ ਕੋਰਸ ਕੀਤੇ ਹੋਏ ਨੇ, ਸਾਰਾ ਕੁਛ ਉਹਦੇ ਵਿੱਚ ਮੈਂਸ਼ਨ ਹੋਏਗਾ। ਕੋਲਮ ਬਣੇ ਹੋਏ ਨੇ, ਤੁਸੀਂ ਫਿਲ ਕਰਦੇ ਜਾਣਾ ਅਤੇ ਬਸ ਇਹਨਾਂ ਨੂੰ ਫਿਰ ਪੀ ਡੀ ਐਫ ਇੱਕ ਬਣਾਉਣੀ ਹੈ ਅਤੇ ਇਹਨਾਂ ਨੂੰ ਮੇਲ ਕਰ ਦੇਣਾ। ਅਤੇ ਹਾਂਜੀ, ਇਸ ਜੋਬ ਦੀ ਇੱਕ ਹੋਰ ਖਾਸੀਅਤ ਆ ਹੈ ਕਿ ਜਿਹੜੀ ਵੀ ਤੁਸੀਂ ਰੈਂਕ ਛੱਡ ਕੇ ਆਏ ਹੋ, ਜਿਸ ਰੈਂਕ ਤੋਂ ਤੁਸੀਂ ਡਿਸਚਾਰਜ ਹੋ ਕੇ ਆਏ ਹੋ ਜਦੋਂ ਰਿਟਾਇਰਮੈਂਟ ਦੇ ਟਾਈਮ, ਜਿਹੜੀ ਰੈਂਕ ਸੀ ਤੁਹਾਡੀ, ਅੱਗੇ ਵੀ ਤੁਹਾਨੂੰ ਉਹੀ ਰੈਂਕ ਮਿਲੇਗੀ। ਮੰਨ ਲਓ ਤੁਸੀਂ ਅਗਰ ਸੂਬੇਦਾਰ ਦੀ ਰੈਂਕ ਤੋਂ ਆਏ ਹੋ ਤੇ ਤੁਹਾਨੂੰ ਇੱਧਰ ਵੀ ਸੂਬੇਦਾਰ ਦੀ ਹੀ ਰੈਂਕ ਮਿਲੇਗੀ। ਅਗਰ ਤੁਸੀਂ ਹਵਲਦਾਰ ਦੀ ਰੈਂਕ ਤੋਂ ਆਏ ਹੋ ਤੇ ਤੁਹਾਨੂੰ ਇੱਧਰ ਵੀ ਹਵਲਦਾਰ ਦੀ ਰੈਂਕ ਹੀ ਮਿਲੇਗੀ। ਇਹ ਜਿਹੜੀ ਵੈਕੈਂਸੀਆਂ ਨਿਕਲੀਆਂ ਹੋਈਆਂ ਨੇ, ਪੰਜ ਸਟੇਟਾਂ ਦੇ ਵਿੱਚ ਨੇ, ਜਿਹਦੇ ਵਿੱਚ ਬਿਹਾਰ ਤੇ ਝਾਰਖੰਡ ਵਿੱਚ ਕੁੱਲ ਟੋਟਲ ਬਵੰਜਾ ਵੈਕੈਂਸੀਆਂ ਨੇ, ਯੂਪੀ ਵਿੱਚ ਬਹੱਤਰ ਵੈਕੈਂਸੀਆਂ ਨੇ ਅਤੇ ਨੋਰਥ ਈਸਟ ਰੀਜਨ ਵਿੱਚ ਇੱਕ ਸੌ ਛੇ ਵੈਕੈਂਸੀਆਂ ਨੇ, ਮਹਾਰਾਸ਼ਟਰ ਵਿੱਚ ਚੌਂਹਠ ਨੇ ਅਤੇ ਪੰਜਾਬ, ਹਰਿਆਣਾ, ਹਿਮਾਚਲ ਪ੍ਰਦੇਸ਼, ਚੰਡੀਗੜ੍ਹ ਦੇ ਵਿੱਚ ਪਚਵੰਜਾ ਵੈਕੈਂਸੀਆਂ ਨੇ। ਜਿਹਦੇ ਵਿੱਚ ਜਿਹੜੀ ਇਹਦੀ ਮੈਂ ਡਿਟੇਲ ਪੂਰੀ ਫੁੱਲ ਦੱਸ ਦਿੰਦੀ ਹਾਂ ਤੁਹਾਨੂੰ, ਪੰਜਾਬ, ਹਰਿਆਣਾ, ਹਿਮਾਚਲ ਪ੍ਰਦੇਸ਼ ਅਤੇ ਚੰਡੀਗੜ੍ਹ ਦੀ। ਇਹਦੇ ਵਿੱਚ ਕੁੱਲ ਟੋਟਲ ਪਚਵੰਜਾ ਵੈਕੈਂਸੀਆਂ ਨੇ, ਜਿਹਦੇ ਵਿੱਚ ਜਿਹੜੇ ਜੇ ਸੀ ਓ ਈ ਐਸ ਐਮ ਨੇ ਉਹ ਇੱਕੀ ਰੱਖਣੇ ਨੇ ਅਤੇ ਜਿਹੜੇ N C O E S M ਨੇ ਉਹ ਚੌਂਤੀ ਰੱਖਣੇ ਨੇ। ਮਤਲਬ ਜੇ ਸੀ ਓ ਦੀਆਂ ਇੱਕੀ ਵੈਕੈਂਸੀਆਂ ਨੇ ਅਤੇ ਐਨ ਸੀ ਓ ਦੀਆਂ ਚੌਂਤੀ ਵੈਕੈਂਸੀਆਂ ਨੇ। ਹਾਂਜੀ, ਏਜ ਦੀ ਗੱਲ ਕਰੀਏ ਤਾਂ ਜਿਹੜੀ ਮੈਕਸੀਮਮ ਏਜ ਹੈ ਜੇ ਸੀ ਓ ਲਈ ਉਹ ਛਪੰਜਾ ਸਾਲ ਤੱਕ ਹੈ। ਛਪੰਜਾ ਸਾਲ ਤੋਂ ਜ਼ਿਆਦਾ ਨਹੀਂ ਹੋਣਾ ਚਾਹੀਦਾ। ਛਪੰਜਾ ਸਾਲ ਤੱਕ ਦੇ ਜਿਹੜੇ ਜੇ ਸੀ ਓ ਨੇ ਉਹੀ ਅਪਲਾਈ ਕਰ ਸਕਦੇ ਨੇ ਅਤੇ ਜਿਹੜੇ ਐਨ ਸੀ ਓ ਨੇ, ਐਨ ਸੀ ਓ ਐਕਸ ਸਰਵਿਸਮੈਨ, ਉਹ ਚੁਰੰਜਾ ਸਾਲ ਤੱਕ ਅਪਲਾਈ ਕਰ ਸਕਦੇ ਨੇ। ਚੁਰੰਜਾ ਸਾਲ ਤੋਂ ਉਹ ਉੱਪਰ ਨਹੀਂ ਹੋਣੀ ਚਾਹੀਦੀ ਇਹਨਾਂ ਦੀ ਲਿਮਿਟ। ਅਤੇ ਇਹਦੇ ਵਿੱਚ ਜਿਹੜੇ ਕੁਛ ਟਰਮਸ ਅਤੇ ਕੰਡੀਸ਼ਨ ਵੀ ਰੱਖੀ ਆ ਉਹਨਾਂ ਨੇ, ਕੁਛ ਸ਼ਰਤਾਂ ਰੱਖੀਆਂ ਹੋਈਆਂ ਨੇ ਕਿ ਜਿਹੜੀ ਜੇ ਸੀ ਓ ਦੇ ਵਿੱਚ ਸਿਰਫ ਸੂਬੇਦਾਰ ਅਤੇ ਨਾਇਬ ਸੂਬੇਦਾਰ ਹੀ ਅਪਲਾਈ ਕਰ ਸਕਦੇ ਨੇ ਅਤੇ ਜਿਹੜੀ ਐਨ ਸੀ ਓ ਇਹਦੇ ਵਿੱਚ ਸਿਰਫ ਹਵਲਦਾਰ ਹੀ ਅਪਲਾਈ ਕਰ ਸਕਦੇ ਨੇ। ਬਾਕੀ ਜਿੰਨੀ ਵੀ ਰੈਂਕਸ ਨੇ, ਉਹ ਕੈਂਡੀਡੇਟ ਇਹਨਾਂ ਵਿੱਚ, ਉਹ ਜਿਹੜੇ ਐਕਸ ਸਰਵਿਸਮੈਨ ਨੇ, ਉਹ ਅਪਲਾਈ ਨਹੀਂ ਕਰ ਸਕਦੇ। ਇਸ ਭਰਤੀ ਲਈ ਤੁਸੀਂ ਆਪਣੀ ਜਿਹੜੀ ਰਜਿਸਟ੍ਰੇਸ਼ਨ ਹੈ, ਔਨਲਾਈਨ ਵੀ ਆਪਣਾ ਫਾਰਮ ਭਰ ਸਕਦੇ ਹੋ। ਔਨਲਾਈਨ ਵੀ ਤੁਹਾਨੂੰ ਉੱਪਰ ਸਾਈਟ ਆ ਰਹੀ ਹੈ, ਤੁਸੀਂ ਇੱਥੇ ਜਾ ਕੇ ਅਪਲਾਈ ਕਰ ਸਕਦੇ ਹੋ। ਅਤੇ ਵੀਹ ਅਕਤੂਬਰ ਤੋਂ ਪਹਿਲਾਂ ਪਹਿਲਾਂ ਤੁਸੀਂ ਆਪਣੇ ਜਿਹੜੇ ਇਹ ਔਨਲਾਈਨ ਫੋਰਮ ਨੇ ਫਿਲ ਕਰਨੇ ਨੇ।
ਤੇ ਜੇ ਇਹਦੇ ਲਈ ਜਿਹੜੇ ਸਿਰਫ ਜੇਸੀਓ ਤੇ ਐਨਸੀਓ ਹਵਲਦਾਰ ਹੀ ਅਪਲਾਈ ਕਰ ਸਕਦੇ ਨੇ ਤੇ ਇਸ ਪੋਸਟ ਲਈ ਐਮਏਸੀਪੀ ਹਵਲਦਾਰ ਵੀ ਅਪਲਾਈ ਨਹੀਂ ਕਰ ਸਕਦੇ। ਜਿਹੜੇ ਐਮਏਸੀਪੀ ਹਵਲਦਾਰ ਨੇ, ਉਹ ਵੀ ਇਸ ਪੋਸਟ ਲਈ ਐਲੀਜੀਬਲ ਨਹੀਂ ਨੇ। ਸਿਰਫ ਜਿਹੜੇ ਇਹਦੇ ਵਾਸਤੇ ਸੂਬੇਦਾਰ, ਨਾਇਬ ਸੂਬੇਦਾਰ ਤੇ ਹਵਲਦਾਰ, ਸਿਰਫ ਇਹੀ ਰੈਂਕ ਦੇ ਜਿਹੜੇ ਐਕਸ ਸਰਵਿਸਮੈਨ ਨੇ, ਉਹੀ ਅਪਲਾਈ ਕਰ ਸਕਦੇ ਨੇ। ਇਸ ਜੋਬ ਲਈ ਕੁਝ ਸ਼ਰਤਾਂ ਰੱਖੀਆਂ ਗਈਆਂ ਨੇ ਕਿ ਤੁਹਾਡੀ ਕੋਈ ਰੈੱਡ ਐਂਟਰੀ ਨਹੀਂ ਹੋਣੀ ਚਾਹੀਦੀ, ਕਰੈਕਟਰ ਤੁਹਾਡਾ ਐਗਜ਼ੈਂਪਲਰੀ ਹੋਣਾ ਚਾਹੀਦਾ ਹੈ, ਸ਼ੇਪ ਵਨ ਹੋਣੀ ਚਾਹੀਦੀ ਹੈ ਤੇ ਨਾਲ ਜਿਹੜਾ ਸਰਵਿਸ ਈਅਰ ਦਾ ਗੈਪ ਹੈ ਤੁਹਾਡਾ, ਜਦੋਂ ਤੁਸੀਂ ਆਪਣੇ ਡਿਸਚਾਰਜ ਹੋਏ ਹੋ, ਦੋ ਸਾਲ ਤੋਂ ਜ਼ਿਆਦਾ ਨਹੀਂ ਹੋਣਾ ਚਾਹੀਦਾ। ਮਤਲਬ ਸਿਰਫ ਇਹਦੇ ਵਿੱਚ ਉਹੀ ਐਕਸ ਸਰਵਿਸਮੈਨ ਅਪਲਾਈ ਕਰ ਸਕਦੇ ਨੇ ਜੋ ਇਕੱਤੀ ਅਗਸਤ ਦੋ ਹਜ਼ਾਰ ਬਾਈ ਤੋਂ ਬਾਅਦ ਦੇ ਜਿਹੜੇ ਰਿਟਾਇਰ ਹੋਏ ਨੇ, ਉਹੀ ਅਪਲਾਈ ਕਰ ਸਕਦੇ ਨੇ। ਇਹ ਜਿਹੜੀ ਭਰਤੀ ਹੈ, ਕੋਈ ਪੱਕੀ ਭਰਤੀ ਨਹੀਂ ਹੈ, ਕੰਟਰੈਕਟ ਬੇਸ ਤੇ ਹੈ ਤੇ ਇਹਦੇ ਵਿੱਚ ਜਿਹੜਾ ਟਾਈਮ ਆਫ ਪੀਰੀਅਡ ਹੋਏਗਾ, ਦੋ ਸਾਲ ਦਾ ਕੰਟਰੈਕਟ ਬੇਸ ਹੈ, ਕਈ ਸਟੇਟਾਂ ਵਿੱਚ ਤਿੰਨ ਸਾਲ ਦਾ ਵੀ ਹੈ। ਸੋ ਇਹ ਤੁਹਾਨੂੰ ਬਾਅਦ ਚੋਂ ਦੱਸ ਦਿੱਤਾ ਜਾਏਗਾ, ਜਦੋਂ ਤੁਹਾਡੀ ਡਾਕੂਮੈਂਟੇਸ਼ਨ ਹੋਏਗੀ, ਉਸ ਟਾਈਮ ਤੁਹਾਨੂੰ ਦੱਸ ਦਿੱਤਾ ਜਾਏਗਾ ਕਿ ਕਿਸ ਸਟੇਟ ਦਾ ਅਕੋਰਡਿੰਗ ਕੀ ਪ੍ਰੋਸੀਜਰ ਹੋਏਗਾ। ਇਸ ਭਰਤੀ ਲਈ ਜਿਹੜੇ ਫਾਰਮ ਨੇ, ਆਨਲਾਈਨ ਵੀ ਭਰੇ ਜਾ ਰਹੇ ਨੇ, ਬਾਈ ਪੋਸਟ ਵੀ ਤੁਸੀਂ ਕਰ ਸਕਦੇ ਹੋ, ਬਾਈ ਮੇਲ ਵੀ ਤੁਸੀਂ ਉਹਨਾਂ ਨੂੰ ਡਾਕੂਮੈਂਟ ਭੇਜ ਸਕਦੇ ਹੋ। ਤੇ ਜਿਹੜੇ ਸ਼ਾਰਟ ਲਿਸਟਡ ਕੈਂਡੀਡੇਟ ਹੋਣਗੇ, ਸਿਰਫ ਉਹਨਾਂ ਨੂੰ ਹੀ ਮੇਲ ਤੇ ਜਾਂ ਸ਼ਾਰਟ ਲਿਸਟਡ ਲਿਸਟ ਆ ਜਾਏਗੀ, ਵੈਬਸਾਈਟ ਤੇ ਪਾ ਦਿੱਤੀ ਜਾਏਗੀ। ਜਿਹੜੇ ਵੀ ਸ਼ਾਰਟ ਲਿਸਟਡ ਕੈਂਡੀਡੇਟ ਹੋਣਗੇ, ਉਹਨਾਂ ਦੇ ਨੇਮ ਆ ਜਾਣਗੇ, ਉਹਨਾਂ ਦੀ ਹੀ ਇੰਟਰਵਿਊ ਹੋਏਗੀ ਤੇ ਜਿਹੜੀ ਇੰਟਰਵਿਊ ਦੀ ਡੇਟ ਹੈ, ਉਹ ਤੁਹਾਨੂੰ ਅਜੇ ਵੈਬਸਾਈਟ ਤੇ ਆ ਜਾਏਗੀ ਜਾਂ ਤੁਹਾਨੂੰ ਮੇਲ ਰਾਹੀਂ ਤੁਹਾਨੂੰ ਐਡਰੈਸ ਦੇ ਦਿੱਤਾ ਜਾਏਗਾ। ਤੇ ਜਿਹੜੇ ਨਵੰਬਰ ਵਿੱਚ, ਇਹ ਨਵੰਬਰ ਦੇ ਵਿੱਚ, ਸ਼ਾਇਦ ਨਵੰਬਰ ਉਹਨਾਂ ਨੇ ਮੈਂਸ਼ਨ ਕੀਤੀ ਹੈ, ਜੇ ਪ੍ਰੋਪਰ ਡੇਟ ਨਹੀਂ ਦਿੱਤੀ, ਨਵੰਬਰ ਵਿੱਚ ਕਹਿ ਰਹੇ ਨੇ ਕਿ ਇਹਨਾਂ ਦੀ ਜਿਹੜੀ ਇੰਟਰਵਿਊ ਹੋਏਗੀ। ਤੇ ਜਿਹੜੀ ਇੰਟਰਵਿਊ ਦੇ ਪਲੇਸ ਨੇ, ਕਿੱਥੇ ਕਿੱਥੇ ਇੰਟਰਵਿਊ ਹੋਣੀ ਹੈ, ਪੰਜਾਬ, ਹਰਿਆਣਾ, ਹਿਮਾਚਲ ਪ੍ਰਦੇਸ਼, ਚੰਡੀਗੜ੍ਹ ਦੀ ਜਿਹੜੀ ਇੰਟਰਵਿਊ ਹੋਣੀ ਹੈ, ਉਹ ਹਿਸਾਰ, ਗੁਰੂਗ੍ਰਾਮ, ਨੂੰਹ, ਰੇਵਾੜੀ, ਕੁਰੂਕਸ਼ੇਤਰਾ, ਯਮੁਨਾਨਗਰ, ਜਿੰਦ, ਅੰਬਾਲਾ ਐਂਡ ਭਿਵਾਨੀ, ਇੱਥੇ ਇਹਨਾਂ ਦੀ ਇੰਟਰਵਿਊ ਹੋਏਗੀ। ਤੇ ਇੰਟਰਵਿਊ ਦੀ ਡੇਟ ਸਿਰਫ ਉਹਨਾਂ ਕੈਂਡੀਡੇਟ ਨੂੰ ਹੀ ਭੇਜੀ ਜਾਏਗੀ ਜਿਨ੍ਹਾਂ ਦਾ ਸ਼ਾਰਟ ਲਿਸਟਡ ਵਿੱਚ ਨੇਮ ਆਏਗਾ। ਧੰਨਵਾਦ ਜੀ।